ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਮਹਾਕੁੰਭ ਦੀ, ਜਿੱਥੇ ਕਿ ਬਸੰਤ ਪੰਚਮੀ ਦੇ ਮੌਕੇ ਦੇ ਉੱਪਰ 2 ਕਰੋੜ 33 ਲੱਖ ਲੋਕਾਂ ਦੇ ਵੱਲੋਂ ਸ਼ਾਹੀ ਇਸ਼ਨਾਨ ਕੀਤਾ ਗਿਆ। ਸੋ ਇਸ ਮੌਕੇ ਦੇ ਉੱਤੇ ਵਧੀਆ ਵਿਵਸਥਾ ਨੂੰ ਦੇਖਦੇ ਹੋਏ ਬੀਤੇ ਕੱਲ ਭਾਰੀ ਗਿਣਤੀ ਦੇ ਵਿੱਚ ਜਿੱਥੇ ਲੋਕ ਪਹੁੰਚੇ ਨੇ, ਉੱਥੇ ਕੋਈ ਵੀ ਐਸੀ ਮੰਦਭਾਗੀ ਘਟਨਾ ਦੇਖਣ ਨੂੰ ਸਾਹਮਣੇ ਨਹੀਂ ਆਈ ਹੈ। ਵਿਵਸਥਾ ਨੂੰ ਜੋ ਮੌਨੀ ਅਮਾਵਸਿਆ ਤੇ ਜਿਸ ਤਰੀਕੇ ਦੇ ਨਾਲ ਭਗਦੜ ਮਚੀ ਸੀ, ਉਸ ਤੋਂ ਬਾਅਦ ਪ੍ਰਸ਼ਾਸਨ ਦੀ ਵੀ ਉੱਤੇ ਇਹ ਸਾਰਾ ਪ੍ਰੈਸ਼ਰ ਜ਼ਰੂਰ ਸੀਗਾ ਪ੍ਰਸ਼ਾਸਨ ਦੇ ਉੱਪਰ ਵੀ। ਔਰ ਦੋਵੇਂ ਸਦਨਾਂ ਦੇ ਵਿੱਚ ਬਜਟ ਸੈਸ਼ਨ ਚੱਲ ਰਿਹਾ, ਜਿਸ ਦੇ ਵਿੱਚ ਭਾਰੀ ਹੰਗਾਮਾ ਪਿਛਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਦੋਵੇਂ ਸਦਨਾਂ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਸੀ ਕਿ ਅੰਕੜੇ ਸਹੀ ਦੱਸੇ ਜਾਣ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਹੈ। ਪਰ ਜੇਕਰ ਬੀਤੇ ਕੱਲ ਦੀ ਗੱਲ ਕਰੀਏ ਤੇ 2700 ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਦੇ ਵਿੱਚ ਇਹ ਸਾਰਾ ਪ੍ਰਬੰਧਨ ਜਿਹੜਾ ਕੀਤਾ ਗਿਆ ਸੀ ਔਰ ਜਿਸ ਦੇ ਵਿੱਚ 2 ਕਰੋੜ 33 ਲੱਖ ਲੋਕਾਂ ਨੇ ਇਸ਼ਨਾਨ ਕੀਤਾ ਔਰ 7 ਲੱਖ ਤੋਂ ਵੱਧ ਜਿਹੜੇ ਵਾਹਨ ਸੀ ਉਹਨਾਂ ਨੂੰ ਉਸ ਖੇਤਰ ਤੋਂ ਬਾਹਰ ਹੀ, ਯਾਨੀ ਕਿ 105 ਐਸੀਆਂ ਪਾਰਕਿੰਗਸ ਬਣਾਈਆਂ ਹੋਈਆਂ ਨੇ ਜਿੱਥੇ ਕਿ 7 ਲੱਖ ਦੇ ਕਰੀਬ ਵਾਹਨ ਜਿਹੜੇ ਸੀ, ਗੱਡੀਆਂ ਜਿਹੜੀਆਂ ਸੀ, ਉਹਨਾਂ ਨੂੰ ਬਾਹਰ ਹੀ ਖੜਾ ਕੀਤਾ ਗਿਆ ਸੀ, ਕਿਉਂਕਿ 2 ਫਰਵਰੀ ਤੋਂ ਲੈ ਕੇ 4 ਫਰਵਰੀ ਤੱਕ ਸੰਗਮ ਦੇ ਕੋਲ ਜੋ ਆ ਰਹੇ ਸੀ ਅੰਦਰ ਡੁਬਕੀ ਲਗਾਉਣ ਦੇ ਲਈ, ਉਹਨਾਂ ਲੋਕਾਂ ਨੂੰ ਅੰਦਰ ਵਾਹਨ ਦੇ ਉੱਪਰ, ਗੱਡੀਆਂ ਦੇ ਉੱਪਰ ਨੋ ਐਂਟਰੀ ਜ਼ੋਨ ਉਹਨੂੰ ਇਖਤਿਆਰ ਕੀਤਾ ਹੋਇਆ ਸੀ, ਜਿਸ ਕਰਕੇ ਕੋਈ ਵੀ ਗੱਡੀ ਜਿਹੜੀ ਆ ਉਹ ਅੰਦਰ ਨਹੀਂ ਆਈ, ਬਾਹਰ ਹੀ ਸਾਰੀਆਂ ਗੱਡੀਆਂ ਲਗਾਈਆਂ ਗਈਆਂ। ਔਰ ਹੁਣ ਖਾਸ ਗੱਲ ਇਹ ਹੈ ਕਿ ਜਿਹੜੇ ਅਖਾੜੇ ਆਏ ਹੋਏ ਨੇ, 13 ਦੇ 13 ਅਖਾੜਿਆਂ ਦੀ ਹੁਣ ਅੱਜ ਤੋਂ ਵਾਪਸੀ ਸ਼ੁਰੂ ਹੋ ਜਾਏਗੀ। ਜਿੰਨੇ ਵੀ ਸੰਤ ਮਹਾਂਪੁਰਸ਼ ਆਏ ਹੋਏ ਸੀ, ਉਹਨਾਂ ਦੇ ਵੱਲੋਂ ਆਪਣੇ ਆਪਣੇ ਅਖਾੜਿਆਂ ਦੇ ਨਾਲ ਹੁਣ ਵਾਪਸੀ ਦਾ ਦੌਰ ਸ਼ੁਰੂ ਹੋ ਜਾਏਗਾ ਔਰ 4 ਫਰਵਰੀ ਤੱਕ ਮਤਲਬ ਇਹ ਅਖਾੜੇ ਜਿਹੜੇ ਸ਼ੁਰੂ ਹੋਏ ਨੇ ਔਰ ਅੱਜ ਤੇ ਕੱਲ ਦੇ ਵਿੱਚ ਵਿੱਚ ਇਹ ਸਾਰੇ ਅਖਾੜੇ ਵਾਪਸ ਚਲੇ ਜਾਣਗੇ। ਹੁਣ ਦੋ ਇਸ਼ਨਾਨ ਜਿਹੜੇ ਵੱਡੇ ਇਸ਼ਨਾਨ ਰਹਿ ਗਏ ਨੇ। ਹੁਣ ਮਹਾਕੁੰਭ ਦੇ ਵਿੱਚ ਸ਼ਰਧਾਲੂ ਜਿਹੜੇ ਨੇ 12 ਫਰਵਰੀ ਯਾਨੀ ਕਿ ਮਾਘ ਦੀ ਪੁੰਨਿਆ ਦਾ ਇਸ਼ਨਾਨ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਔਰ ਉਸ ਤੋਂ ਬਾਅਦ 26 ਫਰਵਰੀ ਨੂੰ ਮਹਾਸ਼ਿਵਰਾਤਰੀ ਤੇ ਆਖਰੀ ਇਸ਼ਨਾਨ ਜਿਹੜਾ ਹੈ ਮਹਾਕੁੰਭ ਦਾ ਹੋਏਗਾ ਔਰ ਉਸ ਤੋਂ ਬਾਅਦ ਕੁੰਭ ਦੀ ਸਮਾਪਤੀ ਹੋ ਜਾਏਗੀ। ਇਸ ਦੇ ਨਾਲ ਹੀ ਜੇਕਰ ਸੰਸਦ ਦੀ ਗੱਲ ਕਰੀਏ ਤੇ ਸੰਸਦ ਦੇ ਵਿੱਚ ਇਸੇ ਭਗਦੜ ਮਾਮਲੇ ਦੇ ਉੱਪਰ ਬੀਤੇ ਕੱਲ ਹੰਗਾਮਾ ਹੋਇਆ। ਦੋਵੇਂ ਸਦਨਾਂ ਦੇ ਵਿੱਚ ਭਾਰੀ ਹੰਗਾਮਾ ਹੋਇਆ, ਜਿੱਥੇ ਕਿ ਸਰਕਾਰ ਤੋਂ ਅੰਕੜੇ ਪੁੱਛਣ ਦੀ ਕੋਸ਼ਿਸ਼ ਜਿਹੜੀ ਹੈ ਉਹ ਵਿਰੋਧੀ ਧਿਰਾਂ ਦੇ ਵੱਲੋਂ ਕੀਤੀ ਗਈ। ਖਾਸ ਕਰਕੇ ਰਾਹੁਲ ਗਾਂਧੀ ਦੇ ਵੱਲੋਂ ਲੋਕ ਸਭਾ ਦੇ ਵਿੱਚ ਭਾਸ਼ਣ ਕੀਤਾ ਗਿਆ ਔਰ ਰਾਜ ਸਭਾ ਦੇ ਵਿੱਚ ਮੱਲਿਕਾਰਜੁਨ ਖੜਗੇ ਦੇ ਵੱਲੋਂ ਜਦੋਂ ਭਾਸ਼ਣ ਕੀਤਾ ਗਿਆ, ਇਸ ਮੌਕੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਕੁੰਭ ਦੇ ਵਿੱਚ ਮਾਰੇ ਗਏ ਜਿਹੜੇ ਲੋਕ ਨੇ ਉਹਨਾਂ ਦੀ ਸਹੀ ਗਿਣਤੀ ਦੱਸੀ ਜਾਵੇ ਔਰ ਕਿੰਨੇ ਲੋਕ ਭਗਦੜ ਦੇ ਵਿੱਚ ਇੱਕ ਦੂਸਰੇ ਤੋਂ ਵਿਛੜ ਗਏ ਨੇ, ਕਿੰਨੇ ਲੋਕਾਂ ਦਾ ਨੁਕਸਾਨ ਹੋਇਆ ਹੈ। ਔਰ ਉਹਨਾਂ ਨੇ ਚੇਅਰਮੈਨ ਤੋਂ ਇਹ ਸਬੂਤ ਮੰਗਿਆ ਕਿ ਚੇਅਰਮੈਨ ਸਾਹਿਬ ਇਹਦਾ ਸਬੂਤ ਜਿਹੜਾ ਉਹ ਇਹਨਾਂ ਤੋਂ ਲੈ ਕੇ ਦੇਣ। ਸਰਕਾਰ ਨੇ ਕਿਹਾ ਕਿ ਕੌਮਾਂਤਰੀ ਜਗਤ ਦੇ ਵਿੱਚ ਦੇਸ਼ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਖਾਸ ਕਰਕੇ ਕਾਂਗਰਸ ਪਾਰਟੀ ਔਰ ਵਿਰੋਧੀ ਧਿਰਾਂ ਕਰ ਰਹੀਆਂ ਨੇ ਔਰ ਇਹਨਾਂ ਅੰਕੜਿਆਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਅੰਕੜੇ ਬਿਲਕੁਲ ਸਹੀ ਹੈ, ਜਿਹੜੇ ਅੰਕੜੇ ਦਿੱਤੇ ਗਏ ਨੇ ਉੱਤਰ ਪ੍ਰਦੇਸ਼ ਪੁਲਿਸ ਦੇ ਵੱਲੋਂ ਸਰਕਾਰ ਦੇ ਵੱਲੋਂ ਅੰਕੜੇ ਬਿਲਕੁਲ ਠੀਕ ਨੇ, ਇਹਨਾਂ ਅੰਕੜਿਆਂ ਨੂੰ ਤੁਸੀਂ ਗਲਤ ਤਰੀਕੇ ਦੇ ਨਾਲ ਲੈ ਰਹੇ ਹੋ। ਖੜਗੇ ਨੇ ਕਿਹਾ ਕਿ ਇਹ ਅੰਮ੍ਰਿਤਕਾਲ ਹੈ ਜਾਂ ਵਿਸ਼ਕਾਲ ਹੈ। ਖੜਗੇ ਦੇ ਵੱਲੋਂ ਇਹਨਾਂ ਸਾਰੀਆਂ ਗੱਲਾਂ ਦਾ ਇਸ ਕਰਕੇ ਜ਼ਿਕਰ ਕੀਤਾ ਗਿਆ, ਉਹਨਾਂ ਨੇ ਜੀਡੀਪੀ ਦਾ ਗੱਲ ਕੀਤੀ। ਕਹਿੰਦੇ ਕਿ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਜੀਡੀਪੀ ਦੇਸ਼ ਦੀ ਬਹੁਤ ਵਧੀਆ ਸੀ, ਪਰ ਜਦੋਂ ਤੋਂ ਇਹ ਮੋਦੀ ਸਰਕਾਰ ਆਈ ਹੈ, ਭਾਜਪਾ ਦੀ ਸਰਕਾਰ ਆਈ ਹੈ, ਜੀਡੀਪੀ ਦੇਸ਼ ਦੀ ਡਿੱਗਦੀ ਜਾ ਰਹੀ ਹੈ। ਇਸ ਕਰਕੇ ਉਹਨਾਂ ਨੇ ਇਹ ਸ਼ਬਦਾਂ ਦਾ ਜ਼ਿਕਰ ਕੀਤਾ। ਇਸ ਤੋਂ ਇਲਾਵਾ ਖੜਗੇ ਦੇ ਵੱਲੋਂ ਕਈ ਐਸੀਆਂ ਗੱਲਾਂ ਕੀਤੀਆਂ ਗਈਆਂ ਜਿਸ ਨੂੰ ਲੈ ਕੇ ਵਿਰੋਧ ਵਿਅਕਤ ਕੀਤਾ ਗਿਆ ਸੰਸਦ ਦੇ ਵਿੱਚ ਔਰ ਕਿਹਾ ਗਿਆ ਕਿ ਖੜਗੇ ਉਹਨਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ, ਇਹ ਸੰਵਿਧਾਨਕ ਤੌਰ ਦੇ ਉੱਪਰ ਇਹ ਇਲਜ਼ਾਮ ਨਹੀਂ ਹੈ, ਕਿਉਂਕਿ ਤੁਸੀਂ ਬਹੁਤ ਵੱਡੇ ਅਹੁਦੇ ਦੇ ਉੱਤੇ ਇਸ ਟਾਈਮ ਖੜ੍ਹੇ ਹੋ ਸਦਨ ਦੇ ਵਿੱਚ, ਸਾਰੇ ਦੇਸ਼ ਦੇ ਲੋਕ ਤੁਹਾਨੂੰ ਸੁਣ ਰਹੇ ਨੇ ਔਰ ਤੁਸੀਂ ਬੇਤੁਕੇ ਬਿਆਨ ਜਿਹੜੇ ਆ ਉਹ ਨਹੀਂ ਦੇ ਸਕਦੇ, ਮਤਲਬ ਜਿਨ੍ਹਾਂ ਦੇ ਉੱਪਰ ਤੱਥ ਨਹੀਂ ਹੈ ਤੁਹਾਡੇ ਕੋਲ, ਉਹ ਬਿਆਨ ਤੁਸੀਂ ਇਸ ਹਾਊਸ ਦੇ ਵਿੱਚ ਨਾ ਦਿਓ। ਦੂਸਰੇ ਪਾਸੇ ਡਾਕਟਰ ਜਸਪਾਲ ਸਿੰਘ ਸੰਧੂ ਐਲਪੀਯੂ ਦੇ ਬੀਸੀ ਬਣ ਗਏ ਨੇ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸੇਵਾ ਮੁਕਤ VC doctor Jaspal Singh Lovely Professional University ਦੇ ਹੁਣ ਵਾਈਸ ਚਾਂਸਲਰ ਨਿਯੁਕਤ ਕੀਤੇ ਗਏ ਨੇ ਔਰ ਸੋਮਵਾਰ ਨੂੰ ਉਹਨਾਂ ਨੇ ਐਲਪੀਯੂ 'ਚ ਅਹੁਦਾ ਸੰਭਾਲ ਲਿਆ ਹੈ ਔਰ doctor Sandhu University Grants Commission ਯਾਨੀ ਕਿ ਯੂਜੀਸੀ ਦੇ ਸਕੱਤਰ ਸਮੇਤ ਕਈ ਅਹਿਮ ਅਹੁਦਿਆਂ ਤੇ ਰਹਿ ਚੁੱਕੇ ਨੇ। ਸੋ ਹੁਣ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਉਹ ਆਪਣੀਆਂ ਸੇਵਾਵਾਂ ਨਿਭਾਉਣਗੇ। ਬੀਤੇ ਰਾਤ ਦੀ ਇੱਕ ਖਬਰ ਰਹੀ ਹੈ ਕਿ ਅੰਮ੍ਰਿਤਸਰ ਦੇ ਵਿੱਚ ਮੁੜ ਤੋਂ ਗ੍ਰਨੇਡ ਹਮਲਾ ਹੋਇਆ ਹੈ। ਦਰਅਸਲ ਇਹ ਗ੍ਰਨੇਡ ਹਮਲਾ ਜਿਹੜਾ ਹੈ, ਇਹ ਇੱਕ ਪੁਲਿਸ ਚੌਂਕੀ ਦੇ ਉੱਪਰ ਹੋਇਆ। ਸੂਬੇ ਦੇ ਵਿੱਚ ਪੁਲਿਸ ਥਾਣਿਆਂ ਦੇ ਉੱਤੇ, ਚੌਂਕੀਆਂ ਦੇ ਉੱਤੇ ਹਮਲੇ ਦੀਆਂ ਇਹ ਜੇ ਪਿਛਲੇ ਸਮਿਆਂ ਦੇ ਵਿੱਚ ਘਟਨਾਵਾਂ ਦੀ ਗੱਲ ਕਰੀਏ ਤਾਂ 10ਵੀਂ ਘਟਨਾ ਹੈ ਜਿਹੜੀ ਪੰਜਾਬ ਦੇ ਵਿੱਚ ਕਿਸੇ ਥਾਣੇ ਦੇ ਉੱਪਰ ਗ੍ਰਨੇਡ ਹਮਲਾ ਹੋਇਆ। ਔਰ ਜੇਕਰ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ ਸਮਿਆਂ ਦੇ ਵਿੱਚ 6 ਘਟਨਾਵਾਂ, 6 ਥਾਣਿਆਂ ਦੇ ਉੱਤੇ ਇਹ ਹਮਲੇ ਜਿਹੜੇ ਨੇ ਉਹ ਹੋਏ ਨੇ। ਔਰ ਘਟਨਾ ਵਾਲੇ ਸਥਾਨ ਦੇ ਉੱਪਰ ਪੁਲਿਸ ਕਮਿਸ਼ਨਰ ਭੁੱਲਰ ਜਦੋਂ ਪਹੁੰਚਦੇ ਨੇ ਔਰ ਉਹਨਾਂ ਦੇ ਨਾਲ ਮੀਡੀਆ ਅਦਾਰਿਆਂ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਸਿਰੇ ਤੋਂ ਇਸ ਚੀਜ਼ ਨੂੰ ਨਕਾਰ ਦਿੱਤਾ। ਉਹਨਾਂ ਨੇ ਕਿਹਾ ਕਿ ਕੋਈ ਗ੍ਰਨੇਡ ਹਮਲਾ ਨਹੀਂ ਹੋਇਆ, ਹਾਲਾਂਕਿ ਜਾਂਚ ਟੀਮਾਂ ਆ ਰਹੀਆਂ ਨੇ, ਉਸ ਤੋਂ ਬਾਅਦ ਦੇਖਾਂਗੇ, ਪਰ ਕਹਿੰਦੇ ਜਿਹੜਾ ਸੜਕ ਤੇ ਪਿਆ ਹੋਇਆ ਗੱਡਾ, ਇਹ ਤੋਂ ਇਹ ਨਹੀਂ ਕਿਹਾ ਜਾ ਸਕਦਾ ਕਿ ਗ੍ਰਨੇਡ ਹਮਲਾ ਹੋਇਆ ਹੈ। ਸੋ ਪਿਛਲੇ ਸਮਿਆਂ ਦੇ ਵਿੱਚ ਵੀ ਤੁਸੀਂ ਸੁਣਿਆ ਹੋਵੇਗਾ ਕਿ ਕਈ ਗ੍ਰਨੇਡ ਹਮਲੇ ਹੋਏ ਨੇ। ਇਹ ਹਮਲਾ ਜਿਹੜਾ ਹੋਇਆ ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਹੋਇਆ ਔਰ ਪਿਛਲੇ ਸਮੇਂ 'ਚ ਜਦੋਂ ਵੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ, ਉਹਨਾਂ ਦੇ ਵੱਲੋਂ ਹਮੇਸ਼ਾ ਇਸ ਗੱਲ ਤੋਂ ਨਕਾਰਿਆ ਗਿਆ। ਹਾਲਾਂਕਿ ਕਿਸੇ ਹਮਲੇ ਨੂੰ, ਗ੍ਰਨੇਡ ਹਮਲੇ ਨੂੰ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ, ਥਾਣੇ ਦੇ ਵਿੱਚ ਖੜ੍ਹਾ ਮੋਟਰਸਾਈਕਲ ਦਾ ਟਾਇਰ ਪਾਟ ਗਿਆ ਸੀ, ਕਿਸੇ ਨੇ ਕਿਹਾ ਕਿ ਵੈਸੇ ਹੀ ਸ਼ੀਸ਼ੇ ਟੁੱਟ ਗਏ ਸੀ ਔਰ ਇਸ ਤਰੀਕੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ। ਔਰ ਬੀਤੇ ਕੱਲ੍ਹ ਵੀ ਕਮਿਸ਼ਨਰ ਜਿਹੜੇ ਨੇ ਭੁੱਲਰ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਗ੍ਰਨੇਡ ਹਮਲਾ ਨਹੀਂ ਹੈ। ਹਾਲਾਂਕਿ ਪਿਛਲੇ ਸਮਿਆਂ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੀਆਂ ਘਟਨਾਵਾਂ ਹੋਈਆਂ ਸੀ ਉਹਦੇ ਵਿੱਚੋਂ ਅਸੀਂ ਅੱਧੇ ਤੋਂ ਜ਼ਿਆਦਾ ਦੋਸ਼ੀ ਜਿਹੜੇ ਸੀ ਹਮਲੇ ਕਰਨ ਵਾਲੇ ਫੜ ਲਏ, ਪਰ ਜਦੋਂ ਪੁਲਿਸ ਫਿਰ ਇਹਨਾਂ ਦੋਸ਼ੀਆਂ ਨੂੰ ਫੜ ਲੈਂਦੀ ਹੈ ਜਾਂ ਫਿਰ ਇਹਨਾਂ ਦਾ ਐਨਕਾਊਂਟਰ ਕਰ ਦਿੰਦੀ ਹੈ ਤੇ ਉਸ ਮੌਕੇ ਦੇ ਉੱਤੇ ਪੁਲਿਸ ਦੇ ਵੱਲੋਂ ਆਪਣੇ ਮੂੰਹੋਂ ਕਿਹਾ ਜਾਂਦਾ ਹੈ ਕਿ ਉਹ ਵਿਅਕਤੀ ਨੇ ਜਿਨ੍ਹਾਂ ਦੇ ਵੱਲੋਂ ਫਲਾਨੇ ਪੁਲਿਸ ਥਾਣੇ ਦੇ ਉੱਪਰ ਗ੍ਰਨੇਡ ਹਮਲਾ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਪਹਿਲਾਂ ਨਹੀਂ ਮੰਨਦੀ, ਪਰ ਜਦੋਂ ਦੋਸ਼ੀ ਨੂੰ ਫੜ ਲਿਆ ਜਾਂਦਾ ਜਾਂ ਫਿਰ ਉਸ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ, ਫਿਰ ਪੁਲਿਸ ਆਪਦੇ ਮੂੰਹੋਂ ਹੀ ਇਸ ਗੱਲ ਨੂੰ ਮੰਨ ਜਾਂਦੀ ਹੈ ਕਿ ਇਹ ਉਹੀ ਦੋਸ਼ੀ ਹੈ ਜਿਨ੍ਹਾਂ ਦੇ ਵੱਲੋਂ ਫਲਾਨੇ ਥਾਣੇ ਦੇ ਉੱਪਰ ਗ੍ਰਨੇਡ ਹਮਲਾ ਕੀਤਾ ਗਿਆ ਸੀ। ਸੋ ਇੱਕ ਹੋਰ ਗ੍ਰਨੇਡ ਹਮਲਾ ਜਿਹੜਾ ਅਜੇ ਤੱਕ ਇਸ ਨੂੰ ਗ੍ਰਨੇਡ ਹਮਲਾ ਦੱਸਿਆ ਜਾ ਰਿਹਾ ਮੀਡੀਆ ਅਦਾਰਿਆਂ ਦੇ ਵੱਲੋਂ, ਪਰ ਪੁਲਿਸ ਪ੍ਰਸ਼ਾਸਨ ਇਸ ਨੂੰ ਗ੍ਰਨੇਡ ਹਮਲਾ ਮੰਨਣ ਦੇ ਲਈ ਸ਼ਾਇਦ ਅਜੇ ਤਿਆਰ ਨਹੀਂ ਹੈ। ਪਰ ਆਉਣ ਵਾਲੇ ਟਾਈਮ ਦੇ ਉੱਤੇ ਜੇਕਰ ਇਹਨਾਂ ਦੋਸ਼ੀਆਂ ਨੂੰ, ਹਾਲਾਂਕਿ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਥਾਣਾ ਹੈ ਫਤਿਹਗੜ੍ਹ ਚੂੜੀਆਂ ਦਾ, ਇਹ ਕਾਫੀ ਦੇਰ ਤੋਂ ਬੰਦ ਸੀ ਔਰ ਇੱਕ ਪੁਲ ਦੇ ਉੱਪਰੋਂ ਗ੍ਰਨੇਡ ਹਮਲਾ ਕੀਤਾ ਗਿਆ ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦੋਸ਼ੀਆਂ ਦੇ ਪਿੱਛੇ ਪੁਲਿਸ ਨੇ ਉਹਨਾਂ ਦਾ ਪਿੱਛਾ ਵੀ ਕੀਤਾ, ਪਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਔਰ ਹੁਣ ਪੁਲਿਸ ਜਾਂਚ ਦੇ ਵਿੱਚ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ ਕਿ ਉਹ ਦੋਸ਼ੀ ਕਿੱਥੇ ਨੇ ਔਰ ਕਦੋਂ ਤੱਕ ਫੜੇ ਜਾਂਦੇ ਨੇ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੀ ਖੁਲਾਸੇ ਕੀਤੇ ਜਾਂਦੇ ਨੇ, ਉਹ ਦੇਖਣਾ ਹੋਏਗਾ। ਪਰ ਅਜੇ ਤੱਕ ਇਸ ਸਾਰੀ ਘਟਨਾ ਨੂੰ ਗ੍ਰਨੇਡ ਹਮਲੇ ਦੇ ਨਾਲ ਜੋੜ ਕੇ ਦੱਸਿਆ ਜਾ ਰਿਹਾ ਹੈ। ਔਰ ਇੱਕ 7 ਮੈਂਬਰੀ ਕਮੇਟੀ ਦੀ ਅੱਜ ਬੈਠਕ ਹੋਏਗੀ 2 ਦਸੰਬਰ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਜਥੇਦਾਰ ਸਾਹਿਬ ਦੇ ਵੱਲੋਂ ਇਹ ਹੁਕਮ ਲਾਇਆ ਗਿਆ ਸੀ ਕਿ ਮੈਂਬਰਸ਼ਿਪ ਜਿਹੜੀ ਮੁਹਿੰਮ ਹੈ, ਉਹ 7 ਮੈਂਬਰੀ ਕਮੇਟੀ ਦੀ ਨਿਗਰਾਨੀ ਦੇ ਵਿੱਚ ਹੋਏਗੀ ਔਰ ਉਸ ਕਮੇਟੀ ਦੇ ਪ੍ਰਧਾਨ ਹੋਣਗੇ ਹਰਜਿੰਦਰ ਸਿੰਘ ਧਾਮੀ। ਸੋ ਅੱਜ ਉਹ ਅਹਿਮ ਬੈਠਕ ਜਿਹੜੀ ਆ, ਪਹਿਲੀ ਬੈਠਕ ਹੋਣ ਜਾਣੀ ਆ 2 ਦਸੰਬਰ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹ ਹੁਕਮ ਜਾਰੀ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਇਹ ਕਮੇਟੀ ਦਾ ਗਠਨ ਨਹੀਂ ਹੋ ਪਾਇਆ। ਹਾਲਾਂਕਿ ਅਕਾਲੀ ਦਲ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਜਿਹੜੀ ਆਪਣੀ 20 ਜਨਵਰੀ ਤੋਂ ਸ਼ੁਰੂ ਕਰ ਦਿੱਤੀ ਗਈ ਸੀ ਔਰ 20 ਫਰਵਰੀ ਤੱਕ ਉਹ ਮੁਹਿੰਮ ਚੱਲੇਗੀ, ਪਰ 7 ਮੈਂਬਰੀ ਕਮੇਟੀ ਦੀ ਇਹ ਪਹਿਲੀ ਵਾਰ ਮੀਟਿੰਗ ਹੋ ਰਹੀ ਹੈ ਔਰ ਇਸ ਮੀਟਿੰਗ ਨੂੰ ਅੱਜ ਸਵੇਰੇ ਪਟਿਆਲਾ ਦੇ ਵਿੱਚ ਸਵੇਰੇ 11 ਵਜੇ ਇਹ ਮੀਟਿੰਗ ਸ਼ੁਰੂ ਹੋਏਗੀ। ਔਰ ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ 7 ਦੇ 7 ਮੈਂਬਰ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਉਹਨਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੀ ਪੁਸ਼ਟੀ ਜਿਹੜੀ ਹੈ ਉਹ ਕਰ ਦਿੱਤੀ ਗਈ ਸੀ, ਕਿਉਂਕਿ ਇਹ ਅੰਦਾਜ਼ਾ ਸੀ ਕਿ ਜਿਵੇਂ ਮੈਂਬਰਸ਼ਿਪ ਮੁਹਿੰਮ ਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਅਕਾਲੀ ਦਲ ਦੇ ਵੱਲੋਂ ਅੱਖੋਂ ਪਰੋਖੇ ਕੀਤਾ ਗਿਆ ਸੀ, ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਸੀ। ਹਾਲਾਂਕਿ ਬਾਅਦ ਚ ਜ਼ਿੰਮੇਵਾਰੀ ਜਦੋਂ ਦਿੱਤੀ ਤੇ ਉਹਨਾਂ ਨੇ ਫਿਰ ਉਹਨੂੰ ਐਕਸੈਪਟ ਨਹੀਂ ਸੀ ਕੀਤਾ। ਸੋ ਹੁਣ ਇਸ ਮੀਟਿੰਗ ਦੇ ਵਿੱਚ ਅੱਜ 7 ਦੇ 7 ਜਿਹੜੇ ਮੈਂਬਰ ਨੇ ਉਹ ਸ਼ਾਮਲ ਹੋਣਗੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਪਿਛਲੇ ਸਮਿਆਂ ਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੀ ਕਮੇਟੀ ਹੈ ਉਹਦੀ ਅਸੀਂ ਬੈਠਕ ਸੱਦਾਂਗੇ ਔਰ ਇਸ ਕਮੇਟੀ ਨੇ ਮੈਂਬਰਸ਼ਿਪ ਨਹੀਂ ਕਰਵਾਉਣੀ, ਇਹ ਤਾਂ ਮੈਂਬਰਸ਼ਿਪ ਮੁਹਿੰਮ ਦੀ ਨਿਗਰਾਨ ਕਮੇਟੀ ਹੈ, ਇਹ ਤਾਂ ਨਿਗਰਾਨੀ ਰੱਖੇਗੀ ਸਾਰੀ ਕਿ ਮੈਂਬਰਸ਼ਿਪ ਮੁਹਿੰਮ ਕਿਵੇਂ ਚੱਲ ਰਹੀ ਹੈ। ਸੋ ਅੱਜ ਇੱਕ ਅਹਿਮ ਬੈਠਕ ਜਿਹੜੀ ਹੈ, ਅਹਿਮ ਮੀਟਿੰਗ ਹੋਏਗੀ, ਉਸ ਦੇ ਵਿੱਚ ਦੇਖਣਾ ਹੋਏਗਾ ਕਿ ਕੀ ਕੁਝ ਸਾਹਮਣੇ ਆਉਂਦਾ ਹੈ ਔਰ ਗੁਰਪ੍ਰਤਾਪ ਵਡਾਲਾ ਦੇ ਵੱਲੋਂ ਜਦੋਂ ਬਾਹਰ ਆ ਕੇ ਮੀਟਿੰਗ ਤੋਂ ਬਾਅਦ ਗੱਲਬਾਤ ਮੀਡੀਆ ਦੇ ਨਾਲ ਕੀਤੀ ਜਾਏਗੀ ਜਾਂ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਵੱਲੋਂ ਗੱਲਬਾਤ ਕੀਤੀ ਜਾਏਗੀ ਤੇ ਸਪਸ਼ਟ ਹੋ ਜਾਏਗਾ ਸਾਰਾ ਕਿ ਇਸ ਕਮੇਟੀ ਦਾ ਹੁਣ ਕੰਮ ਕੀ ਹੈ, ਮੈਂਬਰਸ਼ਿਪ ਮੁਹਿੰਮ ਦੇ ਵਿੱਚ ਇਸ ਕਮੇਟੀ ਦਾ ਰੋਲ ਕੀ ਰਹੇਗਾ ਔਰ ਅਕਾਲੀ ਦਲ ਦੇ ਵੱਲੋਂ ਜਿਹੜੀ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ ਉਸ ਮੁਹਿੰਮ ਦੇ ਵਿੱਚ ਇਹ ਕਮੇਟੀ ਕਿੱਥੇ ਸਟੈਂਡ ਕਰਦੀ ਹੈ, ਉਹ ਦੇਖਣਾ ਹੋਏਗਾ। ਸੋ ਇੱਕ ਖਬਰ ਜਿਹੜੀ ਆ, ਬਹੁਤ ਵੱਡੀ ਖਬਰ ਜਿਹੜੀ ਆ, ਪੰਜਾਬ ਦੇ ਵਿੱਚ ਤੁਸੀਂ ਦੇਖਿਆ ਕਿ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦੇ ਵੱਲੋਂ ਆਪਣਾ ਆਧਾਰ ਕਾਰਡ ਦਿਖਾ ਕੇ ਬੱਸਾਂ ਦੇ ਵਿੱਚ ਜਿਹੜਾ ਬੱਸ ਸਫ਼ਰ ਹੈ ਉਹ 2023 ਤੋਂ ਚੱਲਦਾ ਆ ਰਿਹਾ, ਉਹ ਫ੍ਰੀ ਬੱਸ ਸਫ਼ਰ ਜਿਹੜਾ ਕੀਤਾ ਜਾਂਦਾ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਇਹ ਸਾਲਾਨਾ ਬਜਟ ਜਿਹੜਾ ਹੈ ਉਹ ਰੱਖਿਆ ਜਾਂਦਾ ਹੈ ਬੱਸਾਂ ਦੇ ਲਈ, ਰੋਡਵੇਜ਼ ਦੇ ਲਈ, ਪਨ ਬੱਸ ਦੇ ਲਈ 450 ਕਰੋੜ ਰੁਪਈਆ ਸਾਲਾਨਾ ਬਜਟ ਰੱਖਿਆ ਜਾਂਦਾ ਹੈ। ਪਰ ਮਹਿਲਾਵਾਂ ਦੇ ਉੱਪਰ ਰੋਡਵੇਜ਼ ਨੂੰ ਜਿਹੜਾ ਫ੍ਰੀ ਦਾ ਸਫ਼ਰ ਕਰਵਾ ਰਹੀ ਹੈ ਰੋਡਵੇਜ਼, ਉਹ ਹੋ ਰਿਹਾ 7 ਕਰੋੜ 2 ਲੱਖ ਰੁਪਏ ਦਾ, ਮਤਲਬ 702 ਕਰੋੜ ਰੁਪਏ ਦਾ। ਔਰ ਤੁਸੀਂ ਅੰਦਾਜ਼ਾ ਲਗਾਓ ਕਿ 450 ਕਰੋੜ ਰੁਪਏ ਦਾ ਬਜਟ ਹੈ ਔਰ 702 ਕਰੋੜ ਰੁਪਏ ਦਾ ਮੁਫਤ ਸਫ਼ਰ ਕਰਵਾਇਆ ਜਾ ਰਿਹਾ। ਉਹ ਜਾਣੀ ਕਿ 300 ਕਰੋੜ, ਜੇ ਸਿੱਧੇ ਤਰੀਕੇ ਨਾਲ 250 ਕਰੋੜ ਜਿਹੜਾ ਉਸ ਨੂੰ ਲੈ ਕੇ ਰੇੜਕਾ ਜਿਹੜਾ ਉਹ ਬਣਿਆ ਹੋਇਆ। ਔਰ ਕਈ ਮਹੀਨੇ ਹੋ ਗਏ, 12 ਮਹੀਨੇ ਹੋ ਗਏ, ਪੇਮੈਂਟ ਜਿਹੜੀ ਹੈ ਇਹਦੀ ਨਹੀਂ ਹੋ ਰਹੀ ਹੈ। ਸਾਰਾ ਮਾਮਲਾ ਕੀ ਹੈ, ਪਹਿਲਾਂ ਮਾਮਲੇ ਤੇ ਝਾਤ ਮਾਰਦੇ ਹਾਂ। ਪੀਆਰਟੀਸੀ ਨੂੰ ਦਸੰਬਰ 2023 ਦੇ ਵਿੱਚ, ਪਨਬਸ ਨੂੰ ਜਨਵਰੀ 2024 ਦੇ ਵਿੱਚ ਤੱਕ ਪੇਮੈਂਟ ਜਿਹੜੀ ਆ ਉਹ ਨਹੀਂ ਹੋਈ ਹੈ। ਦੋਨਾਂ ਵਿਭਾਗਾਂ ਦੇ ਕੁੱਲ 702 ਕਰੋੜ ਰੁਪਏ ਦਾ ਬਕਾਇਆ ਪਿਆ, ਕਿਉਂਕਿ ਦੋਵੇਂ ਬੱਸਾਂ ਪੀਆਰਟੀਸੀ ਤੇ ਤੁਸੀਂ ਪਨਬਸ ਦੇ ਵਿੱਚ ਦੇਖਿਆ ਹੋਵੇਗਾ ਕਿ ਮਹਿਲਾਵਾਂ ਆਧਾਰ ਕਾਰਡ ਦਿਖਾ ਕੇ ਆਪਣਾ ਬੱਸ ਦਾ ਫ੍ਰੀ ਸਫ਼ਰ ਕਰਦੀਆਂ ਨੇ। 702 ਕਰੋੜ ਰੁਪਈਆ ਬਕਾਇਆ ਹੈ, ਉਹ ਹਜੇ ਤੱਕ ਪੇਮੈਂਟ ਨਹੀਂ ਹੋਇਆ। ਔਸਤਨ 58 ਕਰੋੜ ਰੁਪਈਆ ਤੋਂ ਜ਼ਿਆਦਾ ਮੁਫਤ ਬੱਸ ਸਰਵਿਸ ਦੇ ਬਿੱਲ ਆ ਰਹੇ ਨੇ ਔਰ ਜੋ ਕਿ ਸਾਲਾਨਾ 702 ਕਰੋੜ ਰੁਪਏ ਤੱਕ ਦਾ ਖਰਚਾ ਬੈਠਦਾ ਹੈ। ਔਰ ਪਰ ਬਜਟ ਦੇ ਵਿੱਚ ਇਹ ਜਿਹੜਾ 450 ਕਰੋੜ ਰੁਪਈਆ ਰੱਖਿਆ ਗਿਆ, ਤੁਸੀਂ ਅੰਦਾਜ਼ਾ ਲਗਾਓ ਕਿ ਅਦਾਇਗੀ ਜਿਹੜੀ ਰਕਮ ਹੈ ਰੋਡਵੇਜ਼ ਦੀ ਪੇਮੈਂਟ ਮਿਲੇ 1 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਅਜੇ ਤੱਕ ਰੋਡਵੇਜ਼ ਨੂੰ ਇਹਦੀਆਂ ਪੇਮੈਂਟਾਂ ਜਿਹੜੀਆਂ ਹੋਈਆਂ, ਫ੍ਰੀ ਸਫ਼ਰ ਉਹ ਕਰਵਾ ਰਹੇ ਨੇ, ਉਹ ਪੇਮੈਂਟਾਂ ਨਹੀਂ ਮਿਲੀਆਂ। ਇਸ ਕਰਕੇ ਦੇਰੀ ਦੇ ਪਿੱਛੇ ਬਿੱਲ ਦੱਸੇ ਜਾ ਰਹੇ ਨੇ ਕਿ ਜਿਹੜੇ ਬਿੱਲ ਪਹੁੰਚਦੇ ਨੇ ਸਰਕਾਰ ਦੇ ਕੋਲ, ਵਿਭਾਗ ਦੇ ਕੋਲ, ਉਹਦੀ ਆਡਿਟ ਦੇ ਵਿੱਚ ਕੁਝ ਵੀ ਸਪਸ਼ਟ ਨਹੀਂ ਹੋ ਪਾ ਰਿਹਾ। ਇਸ ਕਰਕੇ ਪੈਸੇ ਜਿਹੜੇ ਆ ਵਿਭਾਗਾਂ ਦੇ ਵੱਲੋਂ ਨਹੀਂ ਦਿੱਤੇ ਜਾ ਰਹੇ। ਇਧਰ ਪੇਮੈਂਟ ਨਾ ਆਉਣ ਤੇ ਪੀਆਰਟੀਸੀ ਤੇ ਪਨਬਸ ਦੇ ਰਿਪੇਅਰ ਦੇ ਕੰਮ ਜਿਹੜੇ ਬੱਸਾਂ ਦੇ ਵਿੱਚ ਤੁਸੀਂ ਦੇਖਿਆ ਕਿ ਬੱਸਾਂ ਦੇ ਵਿੱਚ ਬੱਸਾਂ ਦੀਆਂ ਸੀਟਾਂ ਟੁੱਟੀਆਂ ਹੋਈਆਂ ਨੇ, 10% ਤਾਂ ਬੱਸਾਂ ਦੇ ਟਾਇਰ ਐਦਾਂ ਦੇ ਨੇ ਜਿਹੜੇ ਖੱਸੀ ਹੋਏ ਪਏ ਨੇ, ਉਹ ਚੇਂਜ ਕਰਾਣੇ, ਪਰ ਸਰਕਾਰ ਦੇ ਕੋਲ ਜਾਂ ਵਿਭਾਗ ਦੇ ਕੋਲ ਪੈਸਾ ਹੀ ਨਹੀਂ ਹੈ, ਕਿਉਂਕਿ ਪੈਸਾ ਪੂਰਾ ਹੀ ਨਹੀਂ ਹੋ ਪਾ ਰਿਹਾ। ਸੋ ਇਸ ਕਰਕੇ 902 ਨਵੀਆਂ ਬੱਸਾਂ ਖਰੀਦੀਆਂ ਜਾਣੀਆਂ, ਪਰ ਉਹ ਵੱਡੀ ਚੁਣੌਤੀ ਜਿਹੜੀ ਆ ਸਰਕਾਰ ਦੇ ਲਈ ਬਣੀ ਹੋਈ ਆ, ਉਹ ਖਰੀਦਣੀਆਂ ਕਿੱਦਾਂ, ਕਿਉਂਕਿ ਪਹਿਲਾਂ ਹੀ ਖਰਚਾ ਪੂਰਾ ਨਹੀਂ ਹੋ ਰਿਹਾ। 902 ਬੱਸਾਂ ਜਿਹੜੀਆਂ ਖਰੀਦਣ ਦਾ ਵਿਭਾਗ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ, ਉਹ ਬੱਸਾਂ ਕਿਵੇਂ ਖਰੀਦਣੀਆਂ, ਉਹਦੇ ਲਈ ਕੋਈ ਜੁਗਾੜ ਨਹੀਂ ਬਣ ਪਾ ਰਿਹਾ। ਪੀਆਰਟੀਸੀ ਜਨਵਰੀ 2024 ਤੋਂ ਹੁਣ ਤੱਕ 381 ਕਰੋੜ ਰੁਪਏ ਦੀ ਪੈਂਡਿੰਗ ਪੇਮੈਂਟ ਜਿਹੜੀ ਆ ਅਜੇ ਤੱਕ ਹੁਣ ਤੱਕ ਪਈ ਹੈ। ਇਹ 2000 ਜਨਵਰੀ ਤੋਂ ਹੁਣ ਤੱਕ ਦੀ ਤੁਸੀਂ ਲਗਾਓ ਕਿ ਆ ਫਰਵਰੀ 'ਚ ਚੱਲਦਾ ਪਿਆ। ਔਰ ਇਸ ਤੋਂ ਇਲਾਵਾ ਹਰ ਮਹੀਨੇ ਕਰੀਬ 34 ਕਰੋੜ ਰੁਪਏ ਦਾ ਮੁਫਤ ਸਫ਼ਰ ਹੈ ਜਿਹੜਾ ਉਹ ਹੋ ਰਿਹਾ। ਔਰ ਉੱਥੇ ਹੀ ਫਰਵਰੀ 2024 ਤੱਕ ਹੁਣ ਤੱਕ 321 ਕਰੋੜ ਰੁਪਏ ਦਾ ਜ਼ਿਆਦਾ ਦੀ ਪੇਮੈਂਟ ਜਿਹੜੀ ਆ ਉਹ ਪੈਂਡਿੰਗ ਪਈ ਆ। ਮਤਲਬ ਪੇਮੈਂਟਾਂ ਹਜੇ ਤੱਕ ਫਸੀਆਂ ਹੋਈਆਂ ਨੇ, ਪੇਮੈਂਟ ਕੋਈ ਨਹੀਂ ਹੋ ਰਹੀ। ਔਰ ਬੱਸਾਂ ਖਰੀਦਣ ਦਾ ਜਿਹੜਾ ਜ਼ਿਕਰ ਸੀ ਜਾਂ ਫਿਰ ਬੱਸਾਂ ਨੂੰ ਰਿਪੇਅਰ ਕਰਾਉਣ ਦਾ ਜਿਹੜਾ ਜ਼ਿਕਰ ਸੀ, ਕੋਈ ਕੁਝ ਨਹੀਂ ਹੋ ਪਾ ਰਿਹਾ। ਵਿਭਾਗ ਬਿਲਕੁਲ ਮਾਈਨਸ ਤੇ ਚੱਲ ਰਿਹਾ। ਇਹਦੇ ਵਿੱਚ ਵਿਭਾਗ ਨਾ ਕੋਈ ਪੈਸਾ ਬਚਾ ਪਾ ਰਿਹਾ, ਨਾ ਹੀ ਉਹਦੇ ਕੋਲ ਕੋਈ ਐਸੀ ਕੋਈ ਮਦਦ ਜਿਹੜੀ ਹੈ ਸਰ ਉਹ ਮਿਲਦੀ ਨਜ਼ਰ ਆ ਰਹੀ ਹੈ। ਦਰਅਸਲ ਡਾਕਟਰ ਬਲਜੀਤ ਕੌਰ ਨੇ ਸਮਾਜਿਕ ਸੁਰੱਖਿਆ, ਮਹਿਲਾ ਤੇ ਬਾਲ ਵਿਕਾਸ ਮੰਤਰੀ ਪੰਜਾਬ ਦੇ, ਉਹਨਾਂ ਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਰੋਡਵੇਜ਼ ਤੇ ਮਹਿਲਾ ਤੇ ਬਾਲ ਵਿਕਾਸ ਮੰਤਰਾਲਾ ਜਿਹੜਾ ਇਹਨਾਂ ਦੇ ਦੋਨਾਂ ਦੇ ਨਾਲ ਦੋਨੇ ਮਿਲ ਕੇ ਇਹ ਜਿਹੜਾ ਪੈਸੇ ਦਾ ਖਰਚਾ ਪੂਰਾ ਕਰਦੇ ਨੇ। ਔਰ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੂੰ ਪੁੱਛਿਆ ਗਿਆ ਕਿ ਪਨਬਸ ਤੇ ਪੀਆਰਟੀਸੀ ਦੀ ਪੇਮੈਂਟ ਕਿਉਂ ਨਹੀਂ ਹੋ ਰਹੀ। ਜਦੋਂ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਮਾਮਲਾ ਕਾਫੀ ਸਮੇਂ ਤੋਂ ਇਹ ਲਟਕਿਆ ਹੋਇਆ ਹੈ, ਪੇਮੈਂਟ ਜ਼ਿਆਦਾ ਹੈ, ਦੋਨੇ ਵਿਭਾਗ ਜਿਹੜੇ ਨੇ ਇਹਨਾਂ ਦੀ ਸੰਯੁਕਤ ਮੀਟਿੰਗ ਫਾਈਨਲ ਹੋ ਗਈ ਹੈ ਔਰ ਇੱਕ ਮੀਟਿੰਗ ਇਹ ਤੋਂ ਪਹਿਲਾਂ ਹੋ ਚੁੱਕੀ ਹੈ, ਯਾਨੀ ਕਿ ਹੋਰ ਮੀਟਿੰਗ ਉਹਨਾਂ ਨੇ ਕਿਹਾ ਕਿ ਦੋਵੇਂ ਵਿਭਾਗ ਬੈਠ ਕੇ ਕਰਨਗੇ। ਕਿਹੜਾ ਵਿਭਾਗ? ਮਹਿਲਾ ਤੇ ਬਾਲ ਵਿਕਾਸ ਮੰਤਰਾਲਾ ਜਿਹੜਾ ਵਿਭਾਗ ਹੈ ਉਹ ਕਰੇਗਾ ਔਰ ਰੋਡਵੇਜ਼, ਇਹ ਦੋਵੇਂ ਵਿਭਾਗ ਬੈਠ ਕੇ ਗੱਲ ਕਰਨਗੇ, ਉਸ ਤੋਂ ਬਾਅਦ ਪੇਮੈਂਟ ਹੋਏਗੀ। ਪੇਮੈਂਟ ਕਦੋਂ ਤੱਕ ਹੋ ਜਾਏਗੀ, ਇਹ ਇਹਨਾਂ ਨੂੰ ਪੁੱਛਿਆ ਗਿਆ ਤੇ ਇਹ ਕਹਿੰਦੇ ਨੇ ਕਿ ਬਕਾਇਆ ਨਿਪਟਾਰੇ ਨੂੰ ਲੈ ਕੇ ਟਰਾਂਸਪੋਰਟ ਵਿਭਾਗ ਦੇ ਵੱਡੇ ਅਫਸਰ ਜਿਹੜੇ ਨੇ ਉਹਨਾਂ ਦੇ ਨਾਲ ਮੀਟਿੰਗ ਹੋ ਰਹੀ ਹੈ। ਪੇਮੈਂਟ ਕਿਹੜੇ ਤਰੀਕੇ ਦੇ ਨਾਲ ਉਹ ਤੇ ਕਦੋਂ ਕਰਨੀ ਹੈ, ਉਹਦੇ ਤੇ ਅਜੇ ਅਸੀਂ ਵਿਚਾਰ ਕਰਾਂਗੇ, ਉਹ ਜਾਣੀ ਕਿ ਮੀਟਿੰਗ ਦੇ ਵਿੱਚ ਹੀ ਲਗਭਗ ਤੈਅ ਹੋਏਗਾ। ਔਰ ਲਾਲਜੀਤ ਸਿੰਘ ਭੁੱਲਰ ਜਿਹੜੇ ਕਿ ਟਰਾਂਸਪੋਰਟ ਮੰਤਰੀ ਨੇ, ਉਹਨਾਂ ਦੇ ਵੱਲੋਂ ਇਹਦੇ ਉੱਤੇ ਕੀ ਕਿਹਾ ਗਿਆ? ਉਹ ਕਹਿੰਦੇ ਨੇ ਕਿ ਲਗਭਗ ਸਾਲ ਤੋਂ ਪੇਮੈਂਟ ਰੁਕੀ ਹੋਈ ਹੈ। ਇਸ ਵਿਭਾਗ ਨੇ, ਯਾਨੀ ਕਿ ਮਹਿਲਾ ਅਤੇ ਵਿਕਾਸ ਬਾਲ ਜਿਹੜਾ ਵਿਭਾਗ ਹੈ, ਇਹਦੇ ਵੱਲੋਂ ਪੇਮੈਂਟ ਕੀਤੀ ਜਾਣੀ ਹੈ। ਉਹ ਕਹਿੰਦੇ ਕਿ 1 ਸਾਲ ਤੋਂ ਪੇਮੈਂਟ ਰੁਕੀ ਹੋਈ ਹੈ, ਪੈਸੇ ਦਾ ਜਿਹੜੇ ਲੈਣ ਦੇਣ ਨਹੀਂ ਹੋ ਰਿਹਾ, ਇੱਕ ਮੀਟਿੰਗ ਹੋ ਚੁੱਕੀ ਹੈ, ਅਸੀਂ ਆਪਣੀਆਂ ਸਾਰੀਆਂ ਮੰਗਾਂ ਜਿਹੜੀਆਂ ਉਹ ਇਸ ਵਿਭਾਗ ਨੂੰ ਦੱਸ ਚੁੱਕੇ ਹਾਂ। ਸੋ ਹੁਣ ਇਹਨਾਂ ਆਪਸੀ ਵਿਭਾਗ ਦੇ ਵਿੱਚ ਜਦੋਂ ਤਾਲਮੇਲ ਬੈਠੇਗਾ ਤੇ ਪੇਮੈਂਟਾਂ ਹੋਣਗੀਆਂ, ਉਸ ਤੋਂ ਬਾਅਦ ਹੀ ਕੁਝ ਇਹ ਸਪਸ਼ਟ ਹੋ ਸਕਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੀ ਹੋਏਗਾ। ਪਰ ਸਮਾਜਿਕ ਸੁਰੱਖਿਆ ਤੇ ਮਹਿਲਾ ਬਾਲ ਵਿਕਾਸ ਜਿਹੜਾ ਵਿਭਾਗ ਹੈ ਪੰਜਾਬ ਸਰਕਾਰ ਦੇ, ਇਸ ਵਾਰ ਦਾ ਬਜਟ ਜਿਹੜਾ ਹੈ ਉਸ ਦੇ ਵਿੱਚ 600 ਕਰੋੜ ਰੁਪਏ ਦੇ ਬਜਟ ਦੀ ਮੰਗ ਕੀਤੀ ਹੈ। ਹਾਲਾਂਕਿ 450 ਕਰੋੜ ਰੁਪਏ ਬਜਟ ਰੱਖਿਆ ਗਿਆ ਹੈ ਔਰ ਹੁਣ ਇਸ ਵਿਭਾਗ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਿਫਾਰਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਬਜਟ ਨੂੰ 600 ਕਰੋੜ ਰੁਪਈਆ ਕੀਤਾ ਜਾਵੇ ਤੇ ਜੇਕਰ ਬਜਟ 600 ਕਰੋੜ ਰੁਪਈਆ ਨਹੀਂ ਹੁੰਦਾ ਤੇ ਫਿਰ ਇਹ ਜਿਹੜਾ ਵਿਭਾਗ ਹੈ ਉਹਦੇ ਮੂਹਰੇ ਕਈ ਚੁਣੌਤੀਆਂ ਖੜੀਆਂ ਹੋ ਜਾਣਗੀਆਂ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਵਾਰ ਫਿਰ ਤੋਂ ਇਸ ਜਿਹੜਾ ਮੰਤਰਾਲਾ ਹੈ ਇਹਦਾ ਜਿਹੜਾ ਬਜਟ ਹੈ ਉਹ 450 ਕਰੋੜ ਰੁਪਈਆ ਹੀ ਰਹਿਣ ਵਾਲਾ ਹੈ। ਤੁਸੀਂ ਅੰਦਾਜ਼ਾ ਲਗਾਓ ਕਿ ਆਉਣ ਵਾਲੇ ਟਾਈਮ ਤੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਹੈ ਉਹ ਇਸ ਵਿਭਾਗ ਨੂੰ ਕਰਨਾ ਪੈ ਸਕਦਾ ਹੈ। ਔਰ ਜਦੋਂ ਇਹ ਵਿਭਾਗ ਪੇਮੈਂਟ ਵੀ ਕਰੇਗਾ ਆਉਣ ਵਾਲੇ ਟਾਈਮ ਦੇ ਵਿੱਚ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇੱਕ ਮੁਸ਼ਤ ਅਦਾਇਗੀ ਨਹੀਂ ਹੋਏਗੀ। ਇੱਕ ਮੁਸ਼ਤ ਦਾ ਮਤਲਬ ਕਿ ਇੱਕ ਵਾਰ ਦੇ ਵਿੱਚ ਅਦਾਇਗੀ ਨਹੀਂ ਹੋਏਗੀ। ਜੇਕਰ ਇਹ ਵਿਭਾਗ ਦੀਆਂ ਦੋਵੇਂ ਵਿਭਾਗਾਂ ਦੀਆਂ ਬੈਠਕਾਂ ਹੋ ਵੀ ਜਾਂਦੀਆਂ ਨੇ, ਉਸ ਤੋਂ ਬਾਅਦ ਵੀ ਪੇਮੈਂਟ ਇੱਕੋ ਵਾਰ 'ਚ ਨਹੀਂ ਹੋਏਗੀ, ਪੇਮੈਂਟ ਕਿਸ਼ਤਾਂ ਦੇ ਵਿੱਚ ਹੋਏਗੀ। ਉਸ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਨੁਕਸਾਨ ਜਿਹੜਾ ਹੈ ਹੋਣ ਵਾਲਾ ਹੈ। ਸੋ ਇਹ ਇੱਕ ਵੱਡੇ ਬੁਰੇ ਦੌਰ ਦੇ ਵਿੱਚੋਂ ਕਹਿ ਸਕਦੇ ਹੋ ਕਿ ਜਿਹੜਾ ਟਰਾਂਸਪੋਰਟ ਵਿਭਾਗ ਹੈ ਇਸ ਟਾਈਮ ਗੁਜ਼ਰ ਰਿਹਾ ਹੈ, ਕਿਉਂਕਿ ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਸਾਲ-ਸਾਲ ਦੀਆਂ ਫਸੀਆਂ ਹੋਈਆਂ ਨੇ ਔਰ ਲੋਕਾਂ ਨੂੰ ਰਾਹਤ ਜ਼ਰੂਰ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ, ਪਰ ਵਿਭਾਗ ਦੇ ਵਿੱਚ ਕੋਈ ਵਾਧਾ ਬਹੁਤਾ ਨਹੀਂ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਬਜਟ ਤੋਂ ਵੀ ਵੱਧ ਖਰਚੇ ਇਸ ਵਿਭਾਗ ਦੇ ਵੱਲੋਂ ਕੀਤੇ ਜਾ ਰਹੇ ਨੇ ਔਰ ਪੇਮੈਂਟਾਂ ਜਿਹੜੀਆਂ ਨੇ ਉਹ ਨਹੀਂ ਹੋ ਰਹੀਆਂ। ਇੱਕ ਖਬਰ ਫਗਵਾੜਾ ਤੋਂ ਪਿਛਲੇ ਦਿਨਾਂ ਦੇ ਵਿੱਚ ਮੇਅਰ ਦੀ ਰਹੀ ਹੈ। ਮੇਅਰ ਬਣਾ ਦਿੱਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਵੱਲੋਂ, ਰਾਮਪਾਲ ਉੱਪਲ ਮੇਅਰ ਬਣੇ ਨੇ। ਪਰ ਇਸ ਮੇਅਰ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ, ਜਿਸ ਦੇ ਲਈ ਉਹਨਾਂ ਨੇ ਕਿਹਾ ਕਿ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਇਹ ਗੱਲ ਦੱਸਾਂਗੇ। ਕਾਂਗਰਸ ਪਾਰਟੀ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ 50 ਦਾ ਹਾਊਸ ਸੀ, 50 ਜਾਣੀ ਕਿ ਕਾਉਂਸਲਰ ਨੇ ਫਗਵਾੜੇ ਦੇ, ਔਰ 51ਵੀਂ ਜਿਹੜੀ ਵੋਟ ਹੈ ਉਹ ਸੀਗੀ ਐਮਐਲਏ ਬਲਵਿੰਦਰ ਸਿੰਘ ਧਾਲੀਵਾਲ ਦੀ। ਮਤਲਬ ਕਿ 51 ਲੋਕ ਹਾਊਸ ਦੇ ਵਿੱਚ ਮੌਜੂਦ ਹੋਣੇ ਸੀ, ਪਰ ਇੱਕ ਕਾਉਂਸਲਰ ਉਸ ਦਿਨ ਗੈਰ ਹਾਜ਼ਰ ਰਿਹਾ। ਇਸ ਕਰਕੇ 49 ਕਾਉਂਸਲਰ ਸੀ ਤੇ 50ਵੇਂ ਸੀ ਬਲਵਿੰਦਰ ਸਿੰਘ ਧਾਲੀਵਾਲ। 50 ਦਾ ਅੰਕੜਾ ਸੀ। ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੰਦਰ 26 ਕਾਉਂਸਲਰਾਂ ਨੇ ਸਾਡੇ ਹੱਕ ਦੇ ਵਿੱਚ ਹੱਥ ਚੱਕੇ ਨੇ। ਉਹਨਾਂ ਦੀ ਜਿਹੜੀ ਗਿਣਤੀ ਸੀ ਆਮ ਆਦਮੀ ਪਾਰਟੀ ਦੇ ਕਾਉਂਸਲਰਾਂ ਦੀ ਜਿਨ੍ਹਾਂ ਨੇ ਹੱਥ ਚੱਕੇ ਨੇ, ਉਹਨਾਂ ਦੀ ਗਿਣਤੀ ਸੀ 24। ਪਰ ਉਸ ਦੇ ਬਾਵਜੂਦ ਵੀ ਕਾਂਗਰਸ ਪਾਰਟੀ ਦੇ ਵੱਲੋਂ ਅੰਮ੍ਰਿਤਸਰ ਵਾਂਗੂ ਫਗਵਾੜੇ ਦੇ ਵਿੱਚ ਵੀ ਧੱਕਾ ਕੀਤਾ ਗਿਆ ਔਰ 26.5 ਕਾਉਂਸਲਰਾਂ ਦੇ ਹੱਥ ਕਹਿੰਦੇ ਬਾਹਰ ਆ ਕੇ ਵੀ ਉਹਨਾਂ ਨੇ ਕਿਹਾ, ਕਹਿੰਦੇ ਸਾਡੇ ਤੋਂ ਖੜੇ ਕਰਵਾ ਲਓ ਹੱਥ, ਅਸੀਂ ਖੜੇ ਕਰ ਦਿੰਦੇ ਹਾਂ, ਪਰ 26.5 ਸੀ, ਇਸ ਦੇ ਬਾਵਜੂਦ ਵੀ ਸਾਨੂੰ ਹਰਾ ਦਿੱਤਾ ਗਿਆ। ਔਰ ਉਹਨਾਂ ਦੇ 24 ਕਾਉਂਸਲਰ ਸੀ ਜਿਨ੍ਹਾਂ ਦੇ ਵੱਲੋਂ ਅੰਦਰ ਹੱਥ ਖੜੇ ਕੀਤੇ ਗਏ, ਉਹਨਾਂ ਨੂੰ ਜਿਤਾ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹੁਣ ਅਸੀਂ ਕੋਰਟ ਦਾ ਰੁਖ ਕਰਾਂਗੇ। ਉਹਨਾਂ ਨੇ ਇਹ ਵੀ ਦੱਸਿਆ ਨਾਲ ਸੰਜੀਵ ਬੁੱਗਾ ਜਿਹੜੇ ਕੈਂਡੀਡੇਟ ਸੀ ਮੇਅਰ ਪਦ ਦੇ ਕਾਂਗਰਸ ਪਾਰਟੀ ਦੇ ਵੱਲੋਂ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅੰਦਰ ਹੋਇਆ ਕੀ ਕਿ ਭਾਜਪਾ ਦੇ ਵਾਰਡ ਨੰਬਰ 22 ਤੋਂ ਜਿਹੜੇ ਕੌਂਸਲਰ ਸੀ ਅਨੁਰਾਗ ਮਾਨਖੰਡ, ਕਹਿੰਦੇ ਉਹਨਾਂ ਨੇ ਸਾਡੇ ਹੱਕ ਦੇ ਵਿੱਚ ਹੱਥ ਖੜਾ ਕੀਤਾ। ਉਸ ਤੋਂ ਇਲਾਵਾ ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਾਰਡ ਨੰਬਰ 9 ਤੋਂ ਕੌਂਸਲਰ ਨੇ ਕਮਲਜੀਤ ਕੌਰ, ਉਹਨਾਂ ਨੇ ਸਾਡੇ ਹੱਕ ਦੇ ਵਿੱਚ ਹੱਥ ਖੜਾ ਕੀਤਾ। ਕਹਿੰਦੇ ਹੱਕ ਦੇ ਵਿੱਚ ਹੱਥ ਉਹਨਾਂ ਇਹ ਦੋ ਕੈਂਡੀਡੇਟ ਜਿਹੜੇ ਸੀ, ਦੋ ਜਿਹੜੇ ਜਿੱਤੇ ਹੋਏ ਕੌਂਸਲਰ ਸੀ, ਇਹਨਾਂ ਨੇ ਸਾਡੇ ਹੱਕ 'ਚ ਖੜਾ ਕੀਤਾ ਸੀ, ਪਰ ਇਹਨਾਂ ਦੀ ਗਿਣਤੀ ਜਿਹੜੀ ਆਮ ਆਦਮੀ ਪਾਰਟੀ ਨੇ ਆਪਣੇ ਵੱਲ ਕਰ ਰਹੀ। ਮਤਲਬ ਕਿ ਸਾਡੇ 26 ਸੀ, ਸਾਡੇ 24 ਦਿਖਾਤੇ ਤੇ ਆਪ ਦੇ 24 ਸੀ, ਉਹਨਾਂ ਨੂੰ 26 ਕਰ ਲਿਆ। ਇਹ ਇਲਜ਼ਾਮ ਜਿਹੜੇ ਹੁਣ ਲਗਾਏ ਜਾ ਰਹੇ ਨੇ ਔਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹੁਣ ਕੋਰਟ ਦਾ ਰੁਖ ਕਰਾਂਗੇ ਔਰ ਕੋਰਟ ਦੇ ਵਿੱਚ ਜਾ ਕੇ ਸਾਰੀ ਵੀਡੀਓਗ੍ਰਾਫੀ ਜਿਹੜੀ ਹੈ ਉਸ ਵੀਡੀਓਗ੍ਰਾਫੀ ਦੀ ਮੰਗ ਕਰ ਲਈ ਗਈ ਹੈ ਨਗਰ ਨਿਗਮ ਕਮਿਸ਼ਨਰ ਦੇ ਕੋਲੋਂ, ਔਰ ਉਹਨਾਂ ਨੇ ਕਿਹਾ ਹੈ ਕਿ ਸਾਰੀ ਵੀਡੀਓਗ੍ਰਾਫੀ ਦਿੱਤੀ ਜਾਵੇ ਔਰ ਵੀਡੀਓਗ੍ਰਾਫੀ ਕੋਰਟ ਦੇ ਵਿੱਚ ਪੇਸ਼ ਕੀਤੀ ਜਾਵੇ। ਉਸ ਵੀਡੀਓਗ੍ਰਾਫੀ ਨੂੰ ਦੇਖੋ ਤੁਸੀਂ, ਉਸ ਵੀਡੀਓਗ੍ਰਾਫੀ ਦੇ ਵਿੱਚ ਦੇਖੋਗੇ ਕਿ ਇਹਨਾਂ ਦੇ ਕੁਝ ਲੋਕਾਂ ਦੇ ਵੱਲੋਂ ਦੋ ਦੋ ਹੱਥ ਵੀ ਖੜੇ ਕੀਤੇ ਗਏ ਸੀ। ਮਤਲਬ ਇੱਕ ਹੱਥ ਅੰਦਰ ਖੜਾ ਕਰਨਾ ਹੁੰਦਾ ਔਰ ਕਈਆਂ ਦੇ ਵੱਲੋਂ ਦੋ ਹੱਥ ਵੀ ਖੜੇ ਕਰ ਦਿੱਤੇ ਗਏ, ਜਿਸ ਦੇ ਕਰਕੇ ਜਿਹੜੀ ਗਿਣਤੀ ਹੈ ਉੱਥੇ ਹੱਥ ਗਿਣੇ ਗਏ ਔਰ ਉਹਨਾਂ ਦੇ ਵਿੱਚ ਜਿਹੜੀ ਗਿਣਤੀ ਹੈ ਉਸ ਵਿੱਚ ਗੜਬੜੀ ਕਰ ਦਿੱਤੀ ਗਈ ਹੈ। ਇਹ ਇਲਜ਼ਾਮ ਕਾਂਗਰਸ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਨੇ। ਹੁਣ ਇਹਨਾਂ ਇਲਜ਼ਾਮਾਂ ਦੇ ਵਿੱਚ ਕੋਰਟ ਦੇ ਵੱਲੋਂ ਜਦੋਂ ਕੋਰਟ ਦਾ ਰੁਖ ਕੀਤਾ ਜਾਏਗਾ, ਕਿਉਂਕਿ ਕੋਰਟ ਦੇ ਵਿੱਚ ਅੰਮ੍ਰਿਤਸਰ ਦੀ ਟੀਮ ਵੀ ਗਈ ਸੀ, ਅੰਮ੍ਰਿਤਸਰ ਕਾਂਗਰਸ ਦੇ ਜਿਹੜੇ ਆਗੂ ਸੀ ਉਹ ਵੀ ਗਏ ਸੀ, ਪਰ ਉੱਥੇ ਹਾਈ ਕੋਰਟ ਦੇ ਵੱਲੋਂ ਉਸ ਨੂੰ ਰੱਦ ਕਰ ਦਿੱਤਾ ਗਿਆ ਉਹਨਾਂ ਦੀ ਪਟੀਸ਼ਨ। ਉਹਨਾਂ ਨੇ ਕਿਹਾ ਕਿ ਤੁਸੀਂ ਟ੍ਰਿਬਿਊਨਲ ਦੇ ਕੋਲ ਜਾਓ, ਚੋਣ ਟ੍ਰਿਬਿਊਨਲ ਦੇ ਕੋਲ ਜਾਓ, ਉੱਥੇ ਜਾ ਕੇ ਆਪਦੀ ਮੰਗ ਰੱਖੋ। ਹੁਣ ਇਹਨਾਂ ਨੂੰ ਕੀ ਕੁਛ ਕਿਹਾ ਜਾਂਦਾ ਹੈ, ਫਗਵਾੜਾ ਦੀ ਜਿਹੜੀ ਟੀਮ ਹੈ ਉਸ ਨੂੰ ਕੀ ਕੁਛ ਕਿਹਾ ਜਾਂਦਾ, ਉਹ ਦੇਖਣਾ ਹੋਏਗਾ। ਪਰ ਫਗਵਾੜਾ ਦੇ ਵਿੱਚ ਹੁਣ ਮੇਅਰ ਦੇ ਪਦ ਨੂੰ ਲੈ ਕੇ ਜੋ ਰਾਮਪਾਲ ਉੱਪਲ ਬਣੇ ਨੇ, ਉਸ ਨੂੰ ਲੈ ਕੇ ਅਜੇ ਵੀ ਕਾਂਗਰਸ ਪਾਰਟੀ ਜਿਹੜੀ ਹੈ ਉਹ ਢਿੱਲੀ ਹੁੰਦੀ ਨਹੀਂ ਨਜ਼ਰ ਆ ਰਹੀ। ਕਾਂਗਰਸ ਪਾਰਟੀ ਨੂੰ ਸ਼ਾਇਦ ਲੱਗ ਰਿਹਾ ਕਿ ਕੋਰਟ ਦੇ ਵਿੱਚ ਜਾਣ ਦੇ ਨਾਲ ਸਾਡਾ ਮਸਲਾ ਹੱਲ ਹੋ ਸਕਦਾ ਹੈ, ਜਾਂ ਫਿਰ ਹੋ ਸਕਦਾ ਹੈ ਕਿ ਜਦੋਂ ਤੱਕ ਇਹਨਾਂ ਦੇ ਸਾਹਮਣੇ ਵੀਡੀਓਗ੍ਰਾਫੀ ਆ ਜਾਂਦੀ ਹੈ, ਵੀਡੀਓਗ੍ਰਾਫੀ ਦੇਖ ਕੇ ਜੇਕਰ ਉਸ ਦੇ ਵਿੱਚ ਕੋਈ ਕਿਸੇ ਤਰੀਕੇ ਦੀ ਧਾਂਦਲੀ ਲੱਗਦੀ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ ਹੋ ਸਕਦਾ ਹੈ ਫਿਰ ਸੁਪਰੀਮ ਕੋਰਟ ਦੇ ਵਿੱਚ ਜੇ ਗੱਲ ਨਹੀਂ ਬਣਦੀ ਤੇ ਫਿਰ ਹਾਈ ਕੋਰਟ ਦੇ ਵਿੱਚ ਜੇ ਗੱਲ ਨਹੀਂ ਬਣਦੀ ਤੇ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਸਕਦਾ। ਪਰ ਕਾਂਗਰਸ ਪਾਰਟੀ ਦੇ ਵੱਲੋਂ ਵੀਡੀਓਗ੍ਰਾਫੀ ਦੀ ਜਿਹੜੀ ਮੰਗ ਕੀਤੀ ਗਈ ਹੈ, ਉਸ ਤੋਂ ਬਾਅਦ ਹੀ ਹੁਣ ਪਤਾ ਲੱਗ ਸਕੇਗਾ ਕਿ ਇਹ ਮਾਮਲਾ ਆਖਰ ਸਹੀ ਹੈ ਜਾਂ ਫਿਰ ਇਸ ਦੇ ਵਿੱਚ ਵਾਕਈ ਕੋਈ ਧਾਂਦਲੀ ਹੋਈ ਹੈ, ਉਹ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਸੋ ਇਹ ਸੀ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।